ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਹੈ। ਬਚਪਨ ਉਹਨਾਂ ਦਾ ਮੈਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ, ਜਦੋਂ ਉਹ ਇਸ ਸੰਘਰਸ਼ ਵਿੱਚ ਸ਼ਾਮਲ ਨਹੀਂ ਹੋਏ ਸਨ। ਮੈਂ ਤੁਹਾਨੂੰ ਅੱਜ ਦੱਸਣ ਲੱਗਾ ਕਿ ਮੈਂ ਉਹਨਾਂ ਦੇ ਘਰੇ ਵੀ ਜਾਂਦਾ ਰਿਹਾ ਔਰ ਉਹ ਬੜੀ ਛੋਟੀ ਉਮਰ ਦੇ ਵਿੱਚ ਗੁਰਸਿੱਖੀ ਨੂੰ ਪ੍ਰਣਾਏ ਹੋਏ ਸੀ। ਤੁਸੀਂ ਮੰਨਣਾ ਨਹੀਂ ਕਿ ਉਹਨਾਂ ਦੀ 15 ਤੋਂ 16 ਸਾਲ ਦੀ ਉਮਰ ਹੋਏਗੀ, ਜਦੋਂ ਆਪਣੇ ਪਿੰਡ ਹਵਾਰੇ ਉਹ ਦਮਦਮੀ ਟਕਸਾਲ ਦੇ ਸਿੰਘਾਂ ਨੂੰ ਲਿਜਾ ਕੇ, ਇੱਕ ਉਹਨਾਂ ਦੇ ਸਾਥੀ ਹੁੰਦੇ ਸੀ ਸਰਦਾਰ ਬਲਦੇਵ ਸਿੰਘ ਜੀ ਹਵਾਰਾ, ਉਹ ਦਮਦਮੀ ਟਕਸਾਲ ਦੇ ਵਿੱਚੋਂ ਹੀ ਗੁਰਮਤਿ ਵਿੱਦਿਆ ਪ੍ਰਾਪਤ ਕੀਤੀ। ਉਹ ਵੀ ਬਾਅਦ ਵਿੱਚ ਸੰਘਰਸ਼ ਵਿੱਚ ਸ਼ਹੀਦ ਹੋਏ। ਉਹਨਾਂ ਦੇ ਪਿੰਡ ਸਾਡੇ ਸਿੰਘ ਜਾ ਕੇ ਕਥਾ ਕੀਰਤਨ ਕਰਦੇ ਰਹੇ, ਅੰਮ੍ਰਿਤ ਸੰਚਾਰ ਕਰਦੇ ਰਹੇ। ਮੈਂ ਤਾਂ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਬਚਪਨ ਤੋਂ ਹੀ ਧਾਰਮਿਕ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਰੁਚੀ ਸੀ ਔਰ ਛੋਟੀ ਉਮਰ ਤੋਂ ਭੱਜ ਭੱਜ ਕੇ ਅੱਗੇ ਹੋ ਕੇ ਉਹ ਧਾਰਮਿਕ ਸੇਵਾਵਾਂ ਦੇ ਵਿੱਚ ਹਮੇਸ਼ਾ ਯਤਨਸ਼ੀਲ ਰਹਿੰਦੇ ਸਨ। ਮੈਂ ਉਹਨਾਂ ਦਾ ਬਚਪਨ ਦੇਖਿਆ ਕਿ ਉਦੋਂ ਬਹੁਤ ਹੀ ਧਾਰਮਿਕ ਖਿਆਲਾਂ ਦੇ ਔਰ ਗੁਰੂ ਘਰ 'ਚ ਸੇਵਾ ਕਰਨ ਵਾਲੇ ਔਰ ਬੜਾ ਉਤਸ਼ਾਹ ਤੇ ਬਾਣੀ ਪੜ੍ਹਨ ਵਾਲੇ। ਸੋ ਉਹਨਾਂ ਦੀ ਬਹੁਤ ਲੰਮਾ ਸੰਘਰਸ਼ ਹੈ ਉਹਨਾਂ ਦੇ ਜੀਵਨ ਦਾ, ਬਹੁਤ ਵੱਡੀ ਕੁਰਬਾਨੀ ਹੈ। ਲੰਮੇ ਸਮੇਂ ਤੋਂ ਜੇਲ੍ਹ ਵਿੱਚ ਬੈਠੇ ਹੈ। ਸਰਦਾਰ ਦਵਿੰਦਰਪਾਲ ਸਿੰਘ ਭੁੱਲਰ ਦਾ ਸਿਦਕ ਵੇਖੋ ਕਿ ਕਿੰਨਾ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਵਿੱਚ ਬੈਠਿਆਂ ਹੋ ਗਿਆ, ਅੱਜ ਤੱਕ ਕਦੇ ਉਹਨਾਂ ਨੇ ਕੋਈ ਗਿਲਾ ਸ਼ਿਕਵਾ ਨਹੀਂ ਆਪਣੀ ਕੌਮ ਨਾਲ ਕੀਤਾ। ਇਹ ਦੇਖੋ, ਐਡੀ ਵੱਡੀ ਦ੍ਰਿੜਤਾ, ਐਡਾ ਵੱਡਾ ਜੇਰਾ, ਇਹ ਕੌਮ ਦੇ ਯੋਧਿਆਂ ਦੇ ਅੰਦਰ ਹੀ ਹੋ ਸਕਦਾ, ਦੂਸਰੇ ਦੇ ਅੰਦਰ ਨਹੀਂ। ਜੇ ਕੋਈ ਹੋਰ ਬੰਦਾ ਹੁੰਦਾ ਨਾ ਇੱਥੋਂ ਇਸ ਸੰਸਾਰ ਤੇ, ਪਹਿਲੀ ਗੱਲ ਤਾਂ ਉਹਨੇ ਆਪਣੀ ਕੌਮ ਨੂੰ ਹੀ ਲਾਂਭੇ ਦੇ ਦੇ ਕੇ ਸਾਰੀ ਕੌਮ ਨੂੰ ਮਾਰ ਦੇਣਾ ਸੀ। ਦੂਸਰੀ ਗੱਲ, ਉਹਦੇ ਤੇ ਇੰਨਾ ਅਸਰ ਪੈ ਜਾਣਾ ਸੀ ਕਿ ਉਹਨੇ ਇੰਨਾ ਲੰਮਾ ਸਮਾਂ ਸੰਘਰਸ਼ ਹੀ ਨਹੀਂ ਕਰ ਪਾਉਣਾ ਸੀ। ਪਰ ਸਾਡੇ ਯੋਧਿਆਂ ਨੇ, ਸਰਦਾਰ ਗੁਰਦੀਪ ਸਿੰਘ ਖਹਿੜਾ ਹੈਗਾ, ਇਸ ਤੋਂ ਇਲਾਵਾ ਹੋਰ ਵੀ ਬਹੁਤ ਬੰਦੀ ਸਿੰਘ ਹੈਗੇ ਆ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ, ਬਹੁਤ ਵੱਡੀ ਘਾਲਣਾ। ਸੋ ਇਹ ਸਾਰੇ ਸਿੰਘਾਂ ਦਾ ਮੈਂ ਰੋਮ ਰੋਮ ਕਰਕੇ ਸਤਿਕਾਰ ਕਰਦਾ। ਔਰ ਇਸ ਤੋਂ ਇਲਾਵਾ ਭਾਈ ਦਇਆ ਸਿੰਘ ਲਾਹੌਰੀਆ, ਭਾਈ ਲਾਲ ਸਿੰਘ ਜੀ ਹੈ, ਵੱਡੇ ਕੁਰਬਾਨੀ ਵਾਲੇ ਸਿੰਘ ਹੈ। ਸੋ ਜਿੰਨੇ ਵੀ ਬੰਦੀ ਸਿੰਘ ਹੈ, ਸੈਂਟਰ ਸਰਕਾਰ ਨੂੰ ਉਹਨਾਂ ਨੂੰ ਤੁਰੰਤ ਰਿਹਾਅ ਕਰਨਾ ਚਾਹੀਦਾ ਔਰ ਜੋ ਸੂਬਿਆਂ ਦੇ ਵਿੱਚ ਸਿੰਘਾਂ ਨੂੰ ਫੜਿਆ ਹੋਇਆ, ਉਹਨਾਂ ਦੀ ਵੀ ਰਿਹਾਈ ਤੁਰੰਤ ਹੋਣੀ ਚਾਹੀਦੀ।